Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਪੂਰੀਆਂ ਜੋਬਨ ਤੇ ਹੈ ਤੇ ਹਰ ਜਿਹੜੀ ਪਾਰਟੀ ਆ ਉਹ ਆਪਣੇ ਉਮੀਦਵਾਰਾਂ ਦਾ ਐਲਾਨ ਕਰਦੀ ਪਈ ਹੈ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਉਮੀਦਵਾਰ ਆ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ ਤੇ ਉਹ ਪੱਟਾਂ ਤੇ ਥਾਪੀਆਂ ਮਾਰਦੇ ਪਏ ਨੇ ਕਿ ਸਾਡੇ ਕੱਦ ਦਾ ਉਮੀਦਵਾਰ ਕੋਈ ਵੀ ਪਾਰਟੀ ਦੇ ਕੋਲੋਂ ਨਹੀਂ ਖੜ੍ਹਾ ਕੀਤਾ ਜਾ ਰਿਹਾ, ਕਿਉਂਕਿ ਨਾ ਤਾਂ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਨਾ ਹੀ ਕਾਂਗਰਸ ਨੇ, ਨਾ ਹੀ ਭਾਜਪਾ ਨੇ, ਨਾ ਹੀ ਬਹੁਜਨ ਸਮਾਜ ਪਾਰਟੀ ਨੇ। ਮੈਂ ਗੱਲ ਕਰਨੀ ਚਾਹੁੰਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ। ਇਸੇ ਤਰ੍ਹਾਂ ਇਹਨਾਂ ਸਾਰੀਆਂ ਪਾਰਟੀਆਂ ਨੂੰ ਬਹੁਤ ਵੱਡਾ ਹਲਕਾ ਖਡੂਰ ਸਾਹਿਬ ਤੋਂ ਝਟਕਾ ਲੱਗਣ ਜਾ ਰਿਹਾ ਹੈ ਤੇ ਸਭ ਤੋਂ ਵੱਡਾ ਜਿਹੜਾ ਨਾ ਝਟਕਾ ਉਹ ਲੱਗਣ ਜਾ ਰਿਹਾ ਹੈ ਝਾੜੂ ਨੂੰ, ਬੌਕਰ ਵਾਲੀ ਪਾਰਟੀ ਨੂੰ, ਕਿਉਂਕਿ ਜਿਸ ਸ਼ਖਸ ਦੇ ਨਾਲ ਅੱਜ ਤੁਹਾਨੂੰ ਆਪਾਂ ਮਿਲਾਉਣ ਜਾ ਰਹੇ ਹਾਂ, ਕਿਸੇ ਜਾਣ ਪਹਿਚਾਣ ਦੇ ਉਹ ਮੁਹਤਾਜ ਨਹੀਂ ਨੇ। ਉਹਨਾਂ ਨੇ 30 ਸਾਲ ਤਰਨਤਾਰਨ ਸ਼ਹਿਰ ਦੇ ਵਿੱਚ MC ਦੀ ਚੋਣ ਲੜੀ ਹੈ, ਲਗਾਤਾਰ 30 ਸਾਲ, ਤੇ ਉਹ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਮੈਂ ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਸਰਦਾਰ ਕੰਵਲਜੀਤ ਸਿੰਘ ਸਾਬਾ MC ਦੇ ਨਾਲ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਕੰਵਲਜੀਤ ਸਿੰਘ ਸਾਬਾ ਜੀ ਇਸ ਟਾਈਮ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ MP ਦੀ ਚੋਣ ਲੜਨ ਜਾ ਰਹੇ ਨੇ। ਆਓ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਅਕਾਲੀ ਦਲ ਦੇ ਵਿੱਚ ਵੀ ਬਹੁਤ ਲੰਮਾ ਸਮਾਂ ਰਹਿ ਚੁੱਕੇ ਨੇ, ਕਾਂਗਰਸ ਦੇ ਵਿੱਚ ਵੀ ਰਹੇ ਨੇ ਤੇ ਬੜਾ ਜ਼ੋਰ ਲਾ ਕੇ ਲੋਕਾਂ ਦੇ ਅਗਾੜੀ ਹੱਥ ਜੋੜ ਕੇ, ਤਰਲੇ ਕੱਢ ਕੇ ਉਹਨਾਂ ਨੇ ਹਲਕਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਜਿਤਾਇਆ ਸੀ। ਪਤਾ ਨਹੀਂ ਐਡੀ ਛੇਤੀ ਉਹਨਾਂ ਦਾ ਮੋਹ ਭੰਗ ਕਿਉਂ ਹੋਇਆ, ਉਹ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਕੰਵਲਜੀਤ ਸਿੰਘ ਸਾਬਾ ਜੀ ਮੌਜੂਦ ਹੈ। ਹਾਂਜੀ ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਬਾਬਾ ਜੀ, GDS channel ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਸਰ, ਬੜੇ ਜ਼ੋਰ ਦੇ ਨਾਲ ਤੁਸੀਂ ਝਾੜੂ ਪਾਰਟੀ ਦੀ ਸਪੋਰਟ ਕੀਤੀ ਸੀ ਤੇ ਕੱਲੇ ਕੱਲੇ ਵਰਕਰ ਦੇ ਅਗਾੜੀ ਹੱਥ ਜੋੜੇ ਸੀ। ਇਹਨਾਂ 2 ਸਾਲਾਂ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਹੋ ਗਈ ਹੈ ਜਿਹੜਾ ਤੁਹਾਡਾ ਬਹੁਤ ਛੇਤੀ ਜਿਹੜਾ ਇਸ ਪਾਰਟੀ ਤੋਂ ਮੋਹ ਭੰਗ ਹੋ ਗਿਆ ਹੈ ਤੇ ਤੁਸੀਂ ਆਜ਼ਾਦ ਉਮੀਦਵਾਰ ਵੱਲੋਂ ਆਪਣਾ ਜਿਹੜਾ ਐਲਾਨ ਕਰ ਦਿੱਤਾ ਹੈ?
ਵੇਖੋ, ਬੜੇ ਜ਼ੋਰ ਨਾਲ ਤੇ ਕੀ, ਅਸੀਂ ਤੇ ਬੜੇ ਸਾਫ਼ ਦਿਲ ਦੇ ਨਾਲ ਜਿਹਦਾ ਵੀ ਸਾਥ ਦੇਣੇ, ਸਾਫ਼ ਦਿਲ ਦੇ ਨਾਲ ਸਾਥ ਦਈਦਾ। ਸੰਗਤ ਦੇ ਅੱਗੇ ਬੇਨਤੀ ਕਰਕੇ ਸੰਗਤ ਨੂੰ ਕਹੀਦਾ ਤੇ ਉਹ ਤਰੀਕੇ ਦੇ ਨਾਲ ਸਾਰਾ ਸਿਸਟਮ ਕਰੀਦਾ। ਜਦੋਂ ਸੰਗਤ ਨੂੰ ਕਿਸੇ ਕੰਮ ਦੀ ਜ਼ਰੂਰਤ ਪੈਂਦੀ, ਕੰਮ ਮਤਲਬ ਸਾਂਝੇ ਤੇ ਸੰਗਤ ਦੇ ਕੰਮ ਹੁੰਦੇ, ਕੋਈ ਉਹੋ ਜਿਹੇ ਤੇ ਕਿਸੇ ਨੂੰ ਜ਼ਰੂਰਤ ਪੈਂਦੀ ਨਹੀਂ ਨਾ, ਉਹੋ ਜਿਹੇ ਕੰਮਾਂ ਦੇ ਵਿੱਚ ਆਪਾਂ ਕੋਈ ਇਹਦੇ ਨਾਲ ਸਾਥ ਦਿੰਦੇ ਹੀ ਆ। ਜਦੋਂ ਸੰਗਤ ਨੂੰ ਕੋਈ ਸਾਂਝੇ ਕੰਮਾਂ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਕੰਮਾਂ ਦੇ ਵਿੱਚ ਕੋਈ ਰੁਕਾਵਟ ਆਵੇ, ਜਿਹੜਾ ਮੁਖੀ ਬਣਾਇਆ ਹੋਵੇ ਤੇ ਮੁਖੀ ਕਿਸੇ ਵੇਲੇ ਇਗਨੋਰ ਸਿਸਟਮ ਕਰੇ ਤੇ ਫਿਰ ਗੱਡੀ ਤੇ ਚੱਲਦੀ ਨਹੀਂ ਨਾ। ਜੇ ਗੱਡੀ ਤਾਂ ਹੀ ਚੱਲਦੀ ਜੇ ਸਾਫ਼ ਸਿਸਟਮ, ਜੇ ਆਪਾਂ ਦਿਲ ਸਾਫ਼ ਨਾਲ ਚੱਲੇ ਤੇ ਅਗਲੇ ਦਾ ਫਰਜ਼ ਵੀ ਬਣਦਾ ਸਾਫ਼ ਦਿਲ ਨਾਲ ਚੱਲਣ ਦਾ, ਤੇ ਫਿਰ ਹੀ ਸੰਗਤ ਨਾਲ ਜੁੜਦੀ, ਤੇ ਨਹੀਂ ਤੇ ਸੰਗਤ ਫਿਰ ਟੁੱਟਦੀ ਆ। ਫਿਰ ਸਾਹਿਬ ਸਿੰਘ ਦੇ ਨਾਲੋਂ ਤੇ ਨਹੀਂ ਟੁੱਟਦੀ, ਜਿਹਦਾ ਸਾਥ ਦਿੱਤਾ ਉਹਦੇ ਨਾਲੋਂ ਹੀ ਟੁੱਟਦੀ ਆ।
ਸਾਬਾ ਜੀ, ਜਿਸ ਜਗ੍ਹਾ ਤੇ ਬੈਠ ਕੇ ਅੱਜ ਆਪਾਂ ਇੰਟਰਵਿਊ ਕਰਦੇ ਪਏ, ਇਸੇ ਜਗ੍ਹਾ ਤੇ ਇੱਕ ਦਿਨ ਮਨੀਸ਼ ਸਿਸੋਦੀਆ ਜੀ ਜਾਂ ਹੋਰ ਜਿਹੜੇ ਵੱਡੇ ਜਿਹੜੇ ਚਿਹਰੇ ਨੇ ਆਮ ਆਦਮੀ ਪਾਰਟੀ ਦੇ, ਇਸ ਘਰ ਦੇ ਵਿੱਚ ਬੈਠੇ ਸੀ, ਤਾਂ ਬੜੇ ਵੱਡੇ ਵੱਡੇ ਉਹਨਾਂ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ। ਉਹਨਾਂ ਵਾਅਦਿਆਂ ਦਾ ਕੀ ਬਣਿਆ?
ਵੇਖੋ, ਉਸ ਸਮੇਂ ਨਰੇਸ਼ ਯਾਦਵ MLA Delhi ਦੇ ਸੀ, ਉਹ ਵੀ ਆਏ ਸੀ, ਸੋਹਲ ਸਾਹਿਬ ਵੀ ਸੀ, ਮਨੀਸ਼ ਸਿਸੋਦੀਆ ਸਾਹਿਬ ਆਏ ਨਹੀਂ, ਚਲੋ ਗੱਲਬਾਤ ਜਿਸ ਤਰ੍ਹਾਂ ਵੀ ਹੋਈ। ਉਸ ਸਮੇਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਜੇ ਤੁਸੀਂ ਇੰਜ ਕਰਨਾ ਵੀ ਸਾਥ ਦੇਣਾ, ਜੇ ਤੁਹਾਡੇ ਕੰਮਕਾਰ ਜੇ ਤੁਸੀਂ ਕਿਸੇ ਸੰਗਤ ਦੇ ਜਾਂ ਕਰਾਉਣੇ ਚਾਹੁੰਦੇ ਜੇ ਤੇ ਨਹੀਂ ਹੁੰਦੇ ਸਾਂਝੇ ਕੰਮ, ਤੇ ਫਿਰ ਤੁਸੀਂ ਉਹ ਇਨਸਾਨ ਨੂੰ ਨਹੀਂ ਕਹਿਣਾ, ਸਾਨੂੰ ਕਹਿਣਾ। ਤੇ ਫਿਰ ਉਹ ਤੁਹਾਨੂੰ ਪਤਾ ਵੀ ਉੱਥੇ ਸੱਜੇ ਖੱਬੇ ਕਈ ਅੜਚਣਾਂ ਆ ਗਈਆਂ। ਫਿਰ ਉੱਥੇ ਤੇ ਕਿਹਾ ਨਰੇਸ਼ ਯਾਦਵ ਜੀ ਨੂੰ ਇੱਕ ਦੋ ਵਾਰੀ ਫੋਨ ਕੀਤਾ, ਇੱਕ ਦੋ ਵਾਰੀ ਚੱਕਿਆ ਉਹਨਾਂ, ਬਾਅਦ ਚ ਤੇ ਉਹਨਾਂ ਚੱਕਿਆ ਵੀ ਨਹੀਂ। ਤੇ ਫਿਰ ਅਸੀਂ ਕਹਿਣਾ ਵੀ ਕਿਹਨੂੰ ਸੀ? ਜੇ ਕਹਿੰਦੇ ਜਿਹਦੇ ਸਿਸਟਮ ਨਾਲ ਗਏ, ਜੇ ਉਹਨਾਂ ਹੀ ਨਹੀਂ ਚੱਕਿਆ ਤੇ ਫਿਰ ਗਾਂਹ ਅਗਲੇ ਵੀ ਕੀ ਚੱਕਣਾ ਸੀ? ਸਾਨੂੰ ਤੇ ਕੰਮ ਪੈਂਦੇ ਸੰਗਤ ਦੇ ਕੰਮ, ਸਾਂਝੇ ਕੰਮ ਪੈਂਦੇ, ਅਸੀਂ ਘਰ ਦਾ ਕੰਮ ਤੇ ਕੋਈ ਕਹਿੰਦੇ ਨਹੀਂ ਕਿਸੇ ਨੂੰ। ਬਾਬਾ ਨਾਨਕ ਨਾਂ ਪਵਾਵੇ ਹੀ ਪਰਮਾਤਮਾ ਨਾ ਜੀ, ਸਾਫ਼ ਸੁਥਰਾ ਹੀ ਰੱਖੇ, ਸਾਫ਼ ਸੁਥਰੇ ਕੰਮ ਕਰੀਦੇ ਆ। ਰੱਬ ਦੀ ਧਰਤੀ ਤੇ ਆਏ ਆ, ਇੱਕ ਵਾਰ ਆਇਆ ਕੋਈ ਇਨਸਾਨ ਬਾਅਦ ਚ ਆਉਂਦਾ ਨਹੀਂ। ਜੇ ਇੱਕ ਵਾਰੀ ਆਇਆ, ਚੰਗੇ ਕੰਮ ਕਰ ਗਿਆ, ਸਦਾ ਹੀ ਲੋਕ ਯਾਦ ਕਰਦੇ। ਬਿਲਕੁਲ। ਜੇ ਮਾੜੇ ਕੀਤੇ ਤੇ ਫਿਰ ਸਦਾ ਲੋਕ ਗਾਲਾਂ ਕੱਢਦੇ ਰਹਿੰਦੇ, ਫਿਰ ਆਉਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ। ਸਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਦਿਲੋਂ ਸਾਥ ਦਿੱਤਾ, ਉਸ ਤੋਂ ਬਾਅਦ ਫਿਰ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਫਿਰ ਝਾੜੂ ਪਾਰਟੀ ਦਾ ਸਾਥ ਦਿੱਤਾ। ਕਿਹੜੀ ਇਹੋ ਜਿਹੀ ਗੱਲ ਹੈ ਕਿ ਤੁਸੀਂ ਪਾਰਟੀ ਦੇ ਫਰੇਮ ਦੇ ਵਿੱਚ ਫਿੱਟ ਨਹੀਂ ਬੈਠਦੇ ਜਾਂ ਪਾਰਟੀ ਤੁਹਾਨੂੰ ਨਹੀਂ ਉਸ ਫਰੇਮ ਦੇ ਵਿੱਚ ਫਿੱਟ ਬਹਿਣ ਦਿੰਦੀ?
ਵੇਖੋ, ਅਸੀਂ ਤੇ ਸੱਚੇ ਤਰੀਕੇ ਦੇ ਨਾਲ ਚੱਲਣ ਵਾਲੇ ਇਨਸਾਨ ਆ। ਪਤਾ ਨਹੀਂ ਫਰੇਮ ਉਹਨਾਂ ਦਾ ਕਿਹੋ ਜਿਹਾ ਹੋਊਗਾ, ਉਹ ਨਾ ਕਰਦੇ ਹੋਣਗੇ ਤੇ ਉਹਨਾਂ ਨੂੰ ਫਰੇਮ ਨੂੰ ਸੈੱਟ ਕਰਕੇ ਚੰਗੇ ਤਰੀਕੇ ਨਾਲ ਰੱਖਣਾ ਚਾਹੀਦਾ ਨਾ, ਵੀ ਕਿਹੜੇ ਤਰੀਕੇ ਨਾਲ, ਕਿਹੜੇ ਥਾਂ ਤੇ, ਕਿਹੜੇ ਫਰੇਮ ਦੇ ਵਿੱਚ ਕਿਹੜੇ ਇਨਸਾਨ ਨੂੰ ਫਿੱਟ ਕਰਨਾ। ਵੇਖੋ, ਜੇ ਸਾਫ਼ ਸੁਥਰੇ ਸਿਸਟਮ ਵਾਲੇ ਤੇ ਸਾਫ਼ ਸੁਥਰੇ ਫਰੇਮ ਦੇ ਵਿੱਚ ਹੀ ਹੋਵਾਂਗੇ, ਹੈ ਨਾ ਜੀ? ਤੇ ਕਈ ਵੇਲੇ ਉਹ ਫਰੇਮਾਂ ਦੇ ਵਿੱਚ ਕੋਈ 19-21 ਵਾਲਾ ਹੋ ਸਕਦਾ, ਫਿਰ ਨਹੀਂ ਵੀ ਹੋ ਸਕਦਾ ਫਿੱਟ, ਤਾਂ ਕਰਕੇ ਨਹੀਂ ਹੁੰਦਾ ਹੋਊਗਾ। ਇਹਦੇ ਬਾਰੇ ਤੇ ਉਹੀ ਦੱਸ ਸਕਦੇ, ਮੈਂ ਤੇ ਕੋਈ ਦੱਸ ਵੀ ਨਹੀਂ ਸਕਦਾ, ਜਿਨ੍ਹਾਂ ਨੇ ਫਰੇਮ ਬਣਾਇਆ ਹੋਊਗਾ, ਹੈ ਨਾ ਜੀ?
ਠੀਕ ਹੈ।
ਉਹ ਦੱਸਣਗੇ ਵੀ ਨਹੀਂ, ਇਹ ਫਰੇਮ 'ਚ ਇਸ ਤਰ੍ਹਾਂ ਫਿੱਟ ਹੋ ਸਕਦਾ ਸੀ, ਤਾਂ ਕਰਕੇ ਨਹੀਂ ਕੀਤਾ। ਬਾਕੀ ਰੱਬ ਦੀ ਧਰਤੀ ਤੇ ਆਏ ਆ, ਸਾਫ਼ ਸੁਥਰੇ ਤੇ ਚੰਗੇ ਕੰਮ ਕਰਨ ਲਈ ਆਏ ਆ, ਸੰਗਤ ਦੀ ਸੇਵਾ ਕਰਨ ਲਈ ਆਏ ਆ। ਬਿਲਕੁਲ। ਜੇ ਆਜ਼ਾਦ ਲੜਨ ਲੱਗੇ ਆ ਤੇ ਸਾਫ਼ ਸੁਥਰੀ ਸੰਗਤ ਦੇ ਕਰਕੇ, ਸੰਗਤ ਨੂੰ ਸਾਫ਼ ਸੁਥਰੇ ਕੰਮ ਕਰਵਾ ਕਰਕੇ ਦੇਣ ਕਰਕੇ ਹੀ ਆਜ਼ਾਦ ਲੜਨ ਲੱਗੇ ਆ। ਵੈਸੇ ਤੇ ਚਲੋ ਆਪਾਂ ਨੂੰ ਕੀ ਲੋੜ ਸੀ, ਵਧੀਆ ਸਿਸਟਮ ਚੱਲ ਰਿਹਾ, ਕੋਈ ਗੱਲ ਨਹੀਂ, ਬਾਬੇ ਨਾਨਕ ਦੀ ਕਿਰਪਾ, ਪਰਮਾਤਮਾ ਦੀ, ਵਧੀਆ ਸਿਸਟਮ ਚੱਲਦਾ ਜੀ।
ਸਾਬਾ ਜੀ, ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਜਦੋਂ ਆਪ ਪਾਰਟੀ, ਆਮ ਆਦਮੀ ਪਾਰਟੀ ਆਉਂਦੀ ਤੇ ਆਮ ਆਮ ਕਹਿ ਕੇ ਲੋਕਾਂ ਨੂੰ ਭਰਮਾਉਂਦੀ ਹੈ, ਗੁੰਮਰਾਹ ਕਰਦੀ ਹੈ। ਜਿਹੜਾ ਭਗਵੰਤ ਮਾਨ ਸੀ, ਪਹਿਲਾਂ ਤਾਂ ਅਕਾਲੀ ਦਲ ਨੂੰ, ਕਾਂਗਰਸ ਨੂੰ ਬੜੇ ਖੁੱਲ੍ਹ ਕੇ ਟਿੱਚਰਾਂ ਕਰਦਾ ਸੀ ਕਿ ਇੰਨੇ ਇੰਨੇ ਗਨਮੈਨ ਰੱਖੀ ਫਿਰਦੇ ਨੇ, ਕਿ ਇਹਨਾਂ ਨੇ ਘਪਲੇ ਕੀਤੇ ਨੇ ਤੇ ਤਾਂ ਹੀ ਇਹ ਗਨਮੈਨ ਰੱਖੀ ਫਿਰਦੇ ਨੇ। ਅੱਜ ਫਿਰ ਇਹੋ ਜਿਹਾ ਕਿਹੜਾ ਘਪਲਾ ਹੋ ਗਿਆ ਹੈ ਕਿ ਜਿਹੜਾ ਸਭ ਤੋਂ ਵੱਧ ਜਿਹੜੇ ਗਨਮੈਨ ਹੈ ਉਹ ਭਗਵੰਤ ਮਾਨ, ਉਹਨਾਂ ਦੀ ਮਾਤਾ ਜੀ ਜਾਂ ਉਹਨਾਂ ਦੇ ਆਸੇ-ਪਾਸੇ ਨੇ ਗਨਮੈਨ ਰੱਖੇ ਨੇ?
ਤੁਸੀਂ ਆਮ ਆਮ ਕਹਿ ਰਹੇ ਜੇ, ਆਮ ਆਦਮੀ ਨਹੀਂ, ਆਪ। ਤੇ ਆਪ ਦਾ ਮਤਲਬ ਹੁੰਦਾ ਵੀ ਆਪਾਂ ਆਪ ਹੀ ਆ ਬਸ, ਹੋਰ ਕੋਈ ਨਹੀਂ।
ਅੱਛਾ ਜੀ।
ਆਮ ਦਾ ਕੰਮ ਹੁੰਦਾ ਵੀ ਸਾਰੀ ਸੰਗਤ, ਜਨਤਾ ਹੈ ਨਾ ਜੀ। ਆਮ ਨਹੀਂ, ਉਹ ਆਪ। ਹਰ ਥਾਂ ਤੇ ਤੁਸੀਂ ਲਿਖਿਆ ਵੀ ਵੇਖ ਲਿਓ, ਆਪ। ਆਪ ਦਾ ਕੰਮ ਹੁੰਦਾ ਵੀ ਆਪਾਂ ਆਪ ਹੀ ਆ, ਹੋਰ ਕੋਈ ਨਹੀਂ।
ਹੋਰ ਕੋਈ ਨਹੀਂ।
ਇਹ ਸਮਝਣ ਵਾਲਾ ਸਮਝਣ ਤੇ ਫੇਰ ਹੀ ਪਤਾ ਲੱਗਦਾ ਜੀ ਆਪਾਂ ਆਪ ਆ ਜਾਂ ਆਮ ਆ। ਤੇ ਸਾਹਿਬ ਸੋ ਤੇ ਆਮ ਆ ਜੀ, ਸੰਗਤ ਦੇ ਚਰਨਾਂ ਦੀ ਧੂੜ ਆ ਬਸ।
ਵੇਖੋ ਸਾਹਿਬ ਸਿੰਘ ਜੀ, ਜਦੋਂ ਉਹ ਵੀ ਇਹੋ ਗੱਲ ਕਹਿੰਦੇ ਕਿ ਅਸੀਂ ਆਮ ਆਦਮੀ ਆ ਤੇ ਆਮ ਚਿਹਰੇ ਅਸੀਂ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਕੋਈ ਉਹਨਾਂ ਦੇ ਵਿਧਾਇਕ ਨੇ ਡਰਾਮਾ ਕੀਤਾ, ਕੋਈ ਸਾਈਕਲ ਤੇ ਆਇਆ, ਕੋਈ ਕਹਿੰਦੇ ਮੋਬਾਈਲ ਵੇਚਣ ਵਾਲਾ ਏ, ਕੋਈ ਕੁਝ ਆ, ਕੋਈ ਇਹੋ ਜਿਹੇ ਡਰਾਮੇ ਉਹਨਾਂ ਨੇ ਕੁਝ ਕੁ ਦਿਨ ਬੜੇ ਕੀਤੇ ਨੇ ਕਿ ਹੁਣ ਤੇ ਉਹ ਵੱਡੀਆਂ ਵੱਡੀਆਂ ਗੱਡੀਆਂ ਤੇ ਘੁੰਮਦੇ ਨੇ, ਲੱਖਾਂ ਦੇ ਮੋਬਾਈਲ ਲਈ ਫਿਰਦੇ ਨੇ। ਤਾਂ ਹੁਣ ਇੱਥੋਂ ਤੱਕ ਕਿ ਇਹਨਾਂ ਨੂੰ ਕੋਈ ਆਮ ਚਿਹਰਾ ਜਿਹੜਾ ਹੈ ਉਹ ਤੇ ਨਜ਼ਰ ਨਹੀਂ ਆਇਆ। ਜਿੰਨੇ ਵੀ ਵੱਧ ਤੋਂ ਵੱਧ ਉਹਨਾਂ ਨੇ ਕੈਬਨਿਟ ਮੰਤਰੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ ਜਾਂ ਹੋਰ ਜਿਹੜੇ ਖਾਸ ਚਿਹਰੇ ਨੇ ਜਿਹੜੇ ਉਹ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਕਿ ਇਹ ਨਾ ਹੋਵੇ ਕਿ ਸਾਬਾ ਕੱਲ੍ਹ ਨੂੰ ਜਿੱਤ ਕੇ ਤੇ ਇਹ ਵੀ ਖਾਸ ਬਣ ਜੇ।
ਵੇਖੋ, ਆਮ ਆਮ ਦਾ ਸਿਸਟਮ ਤੁਸੀਂ ਕਿਹਾ ਸਾਈਕਲ ਤੇ ਆਉਣ ਦਾ ਮਤਲਬ ਹੈ ਨਾ। ਵੇਖੋ, ਜਦੋਂ ਇਲੈਕਸ਼ਨਾਂ ਲੜੀਆਂ ਉਦੋਂ ਤੇ ਕਾਰਾਂ 'ਚ ਹੀ ਤੇ ਲੜੀਆਂ ਸੀ ਨਾ ਇਲੈਕਸ਼ਨਾਂ। ਤੇ ਜਿਹੜੇ ਸਮੇਂ ਤੇ ਜਿੱਤ ਗਏ ਤੇ ਉਸ ਸਮੇਂ ਸਾਈਕਲ ਤੇ ਜਾਣ ਦੀ ਕੀ ਲੋੜ? ਸੰਗਤ ਨੂੰ ਪਤਾ ਹੀ ਉਹ ਕਾਰ ਕੂਰ ਇੱਕ ਅੱਧੀ ਤੇ ਕਿਤੇ ਹੋ ਹੀ ਸਕਦੀ ਹੈ। ਫਿਰ ਉਧਰੋਂ ਸਰਕਾਰੀ ਵੀ ਤੇ ਗੱਡੀ ਇੱਕ ਅੱਧੀ ਕਿਸੇ ਵੇਲੇ ਤੁਹਾਨੂੰ ਪਤਾ ਮਿਲ ਹੀ ਜਾਂਦੀ। ਫਿਰ ਸਾਈਕਲ ਤੇ ਜਾਣ ਨਾਲ ਕਿਤੇ ਥੋੜ੍ਹਾ ਐਡੀ ਗੱਲ ਨਹੀਂ ਬਣਦੀ। ਜੇ ਸੰਗਤ ਨੇ ਬਣਾਇਆ ਤੇ ਸੰਗਤ ਨੂੰ ਕੁਝ ਕਰਕੇ ਵਿਖਾਓ। ਜੇ ਤੁਹਾਡੇ ਕੋਲ, ਅੱਜ ਕੱਲ੍ਹ ਦੌਰ ਗੱਡੀਆਂ ਦਾ, ਜੇ ਗੱਡੀ ਤੁਹਾਡੇ ਕੋਲ ਹੈਗੀ ਆ, ਜਦੋਂ ਇਲੈਕਸ਼ਨਾਂ ਲੜੀਆਂ ਗੱਡੀ ਤੇ ਉਸ ਸਮੇਂ ਹੋਊਗੀ। ਜੇ ਮੈਂ ਵੀ ਆਖਾਂ ਵੀ ਹੁਣ ਗੱਡੀ ਚਲੋ ਸਾਡੇ ਵੀ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਘਰੇ ਹੀ ਸਭ ਜੋ ਵੀ ਹੈ ਨਾ, ਤੇ ਮੈਂ ਵੀ ਕੱਲ੍ਹ ਨੂੰ ਕੋਈ ਬਣਦਾ ਕੰਮ ਤੇ ਮੈਂ ਸਾਈਕਲ ਤੇ ਜਾਂ ਉਹ ਸਿਸਟਮ ਦਾ ਗੱਲ ਕਰਾਂ। ਵੈਸੇ ਮੈਂ ਤੇ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੇ ਤੁਰ ਕੇ ਰਹਿਣਾ ਵੀ ਜ਼ਿਆਦਾ ਪਸੰਦ ਕਰਦਾ ਸਾਈਕਲ ਤੇ ਵੀ, ਕਿਉਂਕਿ ਮੈਂ ਉਹ ਨਹੀਂ, ਉਹ ਸਿਆਸੀ ਸਿਸਟਮ ਦੇ ਨਾਲ ਵਿਖਾਉਣਾ ਨਹੀਂ ਚਾਹੁੰਦਾ ਵੀ ਮੈਂ ਆਹ ਤਰੀਕਾ। ਮੈਨੂੰ ਤਾਂ ਸਾਰੀ ਦੁਨੀਆ ਨੂੰ ਪਤਾ ਮੈਂ ਸਾਈਕਲ ਦੇ ਉੱਤੇ ਸਾਰੀ ਸੈਰ ਸੂਰ ਕਰ ਆਉਂਦਾ ਸਾਈਕਲ ਤੇ। ਮੈਨੂੰ ਵੈਸੇ ਵੀ ਐਕਟਿਵਾ ਜਾਂ ਸਾਈਕਲ ਜਾਂ ਮੈਨੂੰ ਤੁਰ ਕੇ ਵੀ ਜ਼ਿਆਦਾ ਪਸੰਦ ਆਉਂਦਾ, ਕਾਰ ਕੂਰ 'ਚ ਮੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਮੇਰਾ ਕੋਈ ਵਿਰੋਧੀ ਵੀ ਹੋਵੇ, ਮੇਰਾ ਫਰਜ਼ ਬਣਦਾ, ਮੇਰਾ ਮਨ ਹੁੰਦਾ ਦਿਲ ਦੇ ਵਿੱਚੋਂ ਵੀ ਉਹਨੂੰ ਵੀ ਕਵਾਵਾਂ ਯਾਰ, ਕਿਤੇ ਦੁਨੀਆ ਤੇ ਕਿਤੇ ਇਨਸਾਨ ਨੇ ਕਿਸੇ ਨੇ ਆਉਣਾ, ਜਿਹੜਾ ਚੱਲ ਗਿਆ, ਅੱਜ ਤੱਕ ਕਿੰਨੇ ਚੱਲ ਗਏ, ਕੋਈ ਆਇਆ ਨਹੀਂ। ਬਿਲਕੁਲ। ਤੇ ਜਿਹੜਾ ਦੁਨੀਆ ਧਰਤੀ ਰੱਬ ਦੀ ਤੇ ਆਇਆ ਤੇ ਉਹਨੂੰ ਕਵਾਉਣ ਦਾ ਆਪਾਂ ਨੂੰ ਫਰਜ਼ ਬਣਦਾ। ਪਰ ਜੇ ਰੱਬ ਨੇ ਏਡੀ ਸੋਹਣੀ ਜ਼ਿੰਦਗੀ ਇਹ ਦਿੱਤੀ ਆ ਤੇ ਇਹਦੇ ਵਿੱਚ ਚੰਗੇ ਕੰਮ ਕਰਕੇ ਲੇਖੇ ਚੰਗੇ ਲਾ ਲਈਏ, ਕੋਈ ਐਵੇਂ ਕੁਰਬਾਨੀ ਹੈ ਨਾ, ਸਿਸਟਮ ਜਿਹੜਾ ਐਵੇਂ ਖਰਾਬ ਨਾ ਬੰਦਾ ਇਨਸਾਨ ਕਰ ਜੇ।
ਸਾਫ਼ ਸੁਥਰੇ ਤੇ ਚੰਗੇ ਕੰਮ ਕਰਕੇ ਜਾਵੇ ਜੀ। ਜੇ ਸਿਆਸੀ ਸਿਸਟਮ ਰੱਬ ਨੇ ਕੋਈ ਪਿਛਲੀਆਂ ਜਨਮਾਂ ਦੀਆਂ ਭਗਤੀਆਂ ਤੇ ਉਹਨਾਂ ਦਾ ਜੇ ਫਲ ਦਿੱਤਾ ਹੈ, ਸੋਹਣੀਆਂ ਕੁਰਸੀਆਂ ਦਿੱਤੀਆਂ ਤੇ ਸੋਹਣੀਆਂ ਕੁਰਸੀਆਂ ਦੇ ਉੱਤੇ ਬਹਿ ਕੇ ਆਪਾਂ ਚੰਗੇ ਤੇ ਸਾਫ਼ ਸੁਥਰੇ ਕੰਮ ਕਰੀਏ, ਨਾ ਕਿ ਜਿਹੜੀ ਸੰਗਤ ਨੇ ਬਣਾਇਆ ਉਹਨਾਂ ਨੂੰ ਹੀ ਆਪਾਂ ਐਵੇਂ ਮਾਰੀਏ ਕੋਈ ਸੋਟੇ ਜਾਂ ਜੋ ਵੀ ਕਰੀਏ, ਗੱਲ ਨਹੀਂ ਬਣਦੀ, ਹੈ ਨਾ ਜੀ।
ਹਾਂਜੀ ਸਾਬਾ ਜੀ, ਤੁਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ MP ਦੀ ਚੋਣ ਲੜਨ ਜਾ ਰਹੇ ਜੋ, ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਿੰਨੇ ਹਲਕੇ ਆਉਂਦੇ ਨੇ?
ਨੌ ਹਲਕੇ ਆਉਂਦੇ ਜੀ।
ਅੱਛਾ, ਕਿਹੜੇ ਕਿਹੜੇ ਜੀ?
ਨੌ ਹਲਕੇ ਆਉਂਦੇ ਜੀ: ਤਰਨਤਾਰਨ, ਖੇਮਕਰਨ, ਖਡੂਰ ਸਾਹਿਬ, ਬਾਬਾ ਬਕਾਲਾ, ਜੀਰਾ, ਸੁਲਤਾਨਪੁਰ ਲੋਧੀ, ਕਪੂਰਥਲਾ, ਪੱਟੀ ਤੇ ਜੰਡਿਆਲਾ।
ਇਹਨਾਂ ਹਲਕਿਆਂ ਦੇ ਵਿੱਚ ਕਿਵੇਂ ਦਾ ਪ੍ਰਚਾਰ ਰਹੇਗਾ ਤੇ ਇਹਨਾਂ ਹਲਕਿਆਂ ਦੇ ਲੋਕਾਂ ਨੂੰ ਕਿਹੋ ਜਿਹੀ ਅਪੀਲ ਰਹੇਗੀ?
ਦੇਖੋ, ਪ੍ਰਚਾਰ ਤੇ ਚੰਗਾ ਹੀ ਕਰਾਂਗੇ ਜੀ, ਵਧੀਆ ਕਰਾਂਗੇ। ਜ਼ਬਾਨ ਪਰਮਾਤਮਾ ਨੇ ਚੰਗੀ ਬੋਲਣ ਲਈ ਦਿੱਤੀ ਹੈ, ਪੁੱਠਾ ਸਿੱਧਾ ਬੋਲਣ ਤੇ ਦਿੱਤੀ ਨਹੀਂ। ਵੈਸੇ ਤੇ ਜ਼ਬਾਨ ਰੱਬ ਨੇ ਦਿੱਤੀ ਰੱਬ ਦਾ ਨਾਮ ਲੈਣ ਲਈ, ਪਰ ਜਦੋਂ ਇਹ ਧਰਤੀ ਤੇ ਮਾਤ ਲੋਕ ਦੀ ਤੇ ਆਣ ਕੇ ਇਨਸਾਨ, ਪਰਮਾਤਮਾ ਨੇ ਵੀ ਕਿਹਾ ਵੀ ਚਲੋ ਜੇ ਸਿਸਟਮ ਹੈ ਤੇ ਕੋਈ ਚੰਗੇ ਤਰੀਕੇ ਨਾਲ ਸਾਫ਼ ਸੁਥਰਾ ਜ਼ਬਾਨ ਨਾਲ ਬੋਲਿਓ। ਜੇ ਸਾਫ਼ ਸੁਥਰਾ ਹੀ ਬੋਲਾਂਗੇ ਜੀ, ਮਾੜਾ ਤੇ ਆਪਾਂ ਬੋਲਣਾ ਨਹੀਂ। ਨਾ ਰੱਬ ਬੁਲਾਵੇ ਜੀ, ਪਰਮਾਤਮਾ ਬਿਲਕੁਲ ਨਾ ਬੁਲਾਵੇ ਮਾੜਾ, ਨਾ ਮਾੜਾ ਕਰਾਵੇ ਹੀ ਤੇ ਨਾ ਮਾੜਾ ਵਿਖਾਵੇ ਹੀ ਅੱਖਾਂ ਨਾਲ।
ਕੰਵਲਜੀਤ ਸਿੰਘ ਸਾਬਾ ਜੀ ਫਿਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੀ ਆਜ਼ਾਦ ਉਮੀਦਵਾਰ MP ਦੀ ਚੋਣ ਲੜਨ ਜਾ ਰਹੇ ਨੇ, ਫਿਰ ਕਿਹੜੇ ਜਿਹੜੇ ਮੇਨ ਮੁੱਦੇ ਰਹਿਣਗੇ ਜਿਨ੍ਹਾਂ ਤੇ ਇਹ ਚੋਣ ਲੜਨਗੇ?
ਸੰਗਤ ਦੇ ਸਹਿਯੋਗ ਦੇ ਨਾਲ ਲੜਾਂਗੇ ਜੀ। ਸੰਗਤ ਲੜਾਊਗੀ, ਪ੍ਰਮਾਤਮਾ ਦੀ ਸੰਗਤ ਹੈ ਰੱਬ ਰੂਪ, ਉਹੀ ਲੜਾਊਗੀ ਤੇ ਜਿਸ ਤਰ੍ਹਾਂ ਦੀ ਸੰਗਤ ਕੰਮ ਕਹੂਗੀ ਉਸੇ ਤਰੀਕੇ ਨਾਲ ਸਾਫ਼ ਸੁਥਰੇ ਹੀ ਕਰਾਂਗੇ ਜੀ। ਪੁੱਠਾ ਸਿੱਧਾ ਕੋਈ ਨਹੀਂ ਹੋਊਗਾ, ਬਿਲਕੁਲ ਕਲੀਅਰ ਹੋਊਗਾ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਇਹ ਸਨ ਕੰਵਲਜੀਤ ਸਿੰਘ ਸਾਬਾ ਜੀ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਵਜੋਂ ਆਪਣਾ ਜਿਹੜਾ ਇਹ ਨਾਮ ਅਨਾਉਂਸ ਕਰ ਦਿੱਤਾ ਹੈ ਤੇ ਕਿਹਾ ਕਿ ਮੈਂ ਜਿੰਨੇ ਵੀ ਪਾਰਟੀਆਂ, ਕਿਉਂਕਿ ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਫਿਰ ਤਿੰਨ, ਚਾਰ, ਇਸ ਟਾਈਮ ਤੇ ਪੰਜ ਨੇ ਤੇ ਹੋਰ ਨਿੱਕੀਆਂ ਮੋਟੀਆਂ ਹੋਰ ਵੀ ਪਾਰਟੀਆਂ ਹੋ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੰਵਲਜੀਤ ਸਿੰਘ ਸਾਬਾ ਜੀ ਨੇ ਆਜ਼ਾਦ ਉਮੀਦਵਾਰ ਵਜੋਂ ਆਪਣਾ ਜਿਹੜਾ ਹੈ ਨਾਂ ਜਿਹੜਾ ਹੈ ਉਹ ਐਲਾਨ ਕਰ ਦਿੱਤਾ ਹੈ। ਸੋ ਦੇਖਣਾ ਹੋਵੇਗਾ ਕਿ ਕੰਵਲਜੀਤ ਸਿੰਘ ਸਾਬਾ ਜੀ ਨੂੰ ਲੋਕ, ਕਿਉਂਕਿ ਸ਼ਹਿਰ ਤਰਨਤਾਰਨ ਵਾਸੀਆਂ ਨੇ ਬੜਾ ਪਿਆਰ ਦਿੱਤਾ 30 ਸਾਲ, ਮੈਂ ਕਹਿੰਦਾ ਕਿ 1 ਸਾਲ ਦੇ ਵਿੱਚ, 2 ਸਾਲ ਦੇ ਵਿੱਚ ਲੋਕਾਂ ਦਾ ਐਡੀ ਵੱਡੀ ਜਿਹੜੀ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੀ ਉਹ, ਉਹਦੇ ਤੋਂ ਮੋਹ ਭੰਗ ਹੋ ਗਿਆ ਹੈ ਤੇ ਇਹਨਾਂ ਨੂੰ 30 ਸਾਲਾਂ ਤੋਂ ਲੋਕਾਂ ਨੇ ਇੰਨਾ ਪਿਆਰ ਦਿੱਤਾ ਤੇ ਲਗਾਤਾਰ MC ਦੀ ਇਹ ਚੋਣ ਲੜਦੇ ਆ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਹੁਣ ਇਹਨਾਂ ਨੇ MP ਚਿਹਰਾ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ ਤਾਂ ਕਿਹੋ ਜਿਹਾ ਪਿਆਰ ਮਿਲਦਾ ਹੈ, ਕਿੰਨੀ ਕੁ ਇਹ ਦੂਜੇ ਜਿਹੜੇ ਲੀਡਰਾਂ ਨੂੰ ਟੱਕਰ ਦੇ ਪਾਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।